ਚੌਦਾਂ ਮਾਰਚ ਤੋਂ ਸ਼ੁਰੂ ਹੋਣ ਵਾਲੇ ਸਰਸ ਮੇਲੇ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਂਦੇ ਹੋਏ ਵਧੀਕ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਮਜੀਤ ਕੌਰ ਨੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਸ ਮੇਲੇ ਦਾ ਆਨੰਦ ਮਾਣਨ ਲਈ ਖੁੱਲ੍ਹਾ ਸੱਦਾ ਦਿੱਤਾ। ਉਹਨਾਂ ਦੱਸਿਆ ਕਿ ਚੌਦਾਂ ਮਾਰਚ ਤੋਂ ਤੇਈ ਮਾਰਚ ਤੱਕ ਚੱਲਣ ਵਾਲੇ ਇਸ ਮੇਲੇ ਦੌਰਾਨ ਜਿੱਥੇ ਭਾਰਤ ਤੋਂ ਇਲਾਵਾ ਵਿਦੇਸ਼ਾਂ ਦੇ ਸਮਾਨ ਦੀ ਪ੍ਰਦਰਸ਼ਨੀ ਅਤੇ ਖਰੀਦ ਦਾ ਮੌਕਾ ਮਿਲੇਗਾ। ਉਹਨਾਂ ਦੱਸਿਆ ਕਿ ਮੇਲੇ ਵਿੱਚ ਪੰਦਰਾਂ ਮਾਰਚ ਨੂੰ ਪੰਜਾਬ ਦੇ ਲੋਕ ਗਾਇਕ ਹਰਭਜਨ ਮਾਨ ਦਰਸ਼ਕਾਂ ਦੇ ਰੂਬਰੂ ਹੋਣਗੇ।
ਮੈਂ ਇਹ ਦੱਸਣਾ ਚਾਹੁੰਦੀ ਹਾਂ ਸਾਰੇ ਨਗਰ ਵਾਸੀਆਂ ਨੂੰ ਕਿ ਸਰਸ ਮੇਲਾ ਜੋ ਪੰਜਾਬ ਸਰਕਾਰ ਵੱਲੋਂ ਲਗਾਇਆ ਜਾ ਰਿਹਾ ਹੈਗਾ ਅੰਮ੍ਰਿਤਸਰ ਵਿਖੇ, ਉਹ ਚੌਦਾਂ ਮਾਰਚ ਤੋਂ ਲੈ ਕੇ ਤੇਈ ਮਾਰਚ ਤੱਕ ਇੱਥੇ ਚੱਲਣਾ ਹੈ। ਅਤੇ ਇੱਥੇ ਮੈਂ ਸਾਰੇ ਨਗਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਇੱਥੇ ਸਾਡੇ ਕੋਲ ਇੰਟਰਨੈਸ਼ਨਲ, ਨੈਸ਼ਨਲ ਅਤੇ ਸਾਡੇ ਡਿਸਟ੍ਰਿਕਸ ਦੇ ਵੱਖ ਵੱਖ ਹਸਤਸ਼ਿਲਪ ਜਿਹੜੇ ਹੁੰਦੇ ਹੈਗੇ, ਉਹ ਸਾਰੇ ਲੋਕ ਇੱਥੇ ਉਹਨਾਂ ਦੀ ਅਲੱਗ ਅਲੱਗ ਦੋ ਸੌ ਚਾਲੀ ਸਟੋਲਸ ਲੱਗੀਆਂ ਹੋਈਆਂ ਨੇਗੀਆਂ। ਵੱਖ ਵੱਖ ਸਟੇਟਾਂ ਦੇ ਇੱਥੇ ਫੂਡਸ ਜਿਹੜੇ ਹੈਗੇ ਉਪਲਬਧ ਨੇਗੇ ਅਤੇ ਬੱਚਿਆਂ ਦੇ ਲਈ ਇੱਕ ਖਾਸ ਪੇਸ਼ਕਸ਼ ਹੈਗੀ ਹੈਗੀ ਕਿ ਕਿੰਨੇ ਹੀ ਤਰ੍ਹਾਂ ਦੇ ਅਲੱਗ ਅਲੱਗ ਬੱਚਿਆਂ ਦੇ ਲਈ ਝੂਲੇ ਲਗਾਏ ਗਏ ਨੇ, ਬੱਚਿਆਂ ਨੂੰ ਬਹੁਤ ਵਧੀਆ ਇੰਜੋਏ ਕਰ ਸਕਦੇ ਨੇਗੇ। ਔਰ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਕੱਲ੍ਹ ਨੂੰ ਸਾਡੇ ਇੱਥੇ ਹਰਭਜਨ ਮਾਨ ਜੀ ਸ਼ਿਰਕਤ ਕਰ ਰਹੇ ਨੇ ਇਸ ਮੌ ਇਸ ਮੌਕੇ ਮੇਲੇ ਦੇ ਰੰਗ ਲਗਾਉਣ ਲਈ। ਮੇਲੇ ਦੀ ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਹੋਏਗੀ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਤੁਹਾਡੇ ਸ਼ਹਿਰ ਦੇ ਵਿੱਚ ਇਹ ਮੇਲਾ ਲੱਗਿਆ ਗਾ, ਆਪਾਂ ਇੱਥੇ ਆ ਕੇ ਨਾਲੇ ਤਾਂ ਮੇਲੇ ਨੂੰ ਇੰਜੋਏ ਕਰੀਏ, ਨਾਲੇ ਜਿਹੜੇ ਦੂਰੋਂ ਦੂਰੋਂ ਆਪਣੇ ਸਟੋਲਸ ਲਗਾਈਆਂ ਨੇਗੀਆਂ, ਜਿਹੜੇ ਸਾਡੇ ਸੈਲਫ ਹੈਲਪ ਗਰੁੱਪ ਹੈਗੇ ਨੇਗੇ, ਉਹਨਾਂ ਦੇ ਕੋਲ ਅਲੱਗ ਅਲੱਗ ਤਰ੍ਹਾਂ ਦੀਆਂ ਆਈਟਮਸ ਨੇ, ਉਹਨਾਂ ਨੂੰ ਵੀ ਆਪਾਂ ਪਰਚੇਜ਼ ਕਰਕੇ ਉਹਨਾਂ ਨੂੰ ਪ੍ਰੋਤਸਾਹਿਨ ਕਰੀਏ। ਸਾਡੇ ਕੋਲ ਚਾਰ ਪੰਜ ਇੰਟਰਨੈਸ਼ਨਲ ਵੀ ਨੇ ਅਤੇ ਪੈਨ ਇੰਡੀਆ ਵੀ ਹੈਗੀਆਂ ਸਟੋਲਸ।
ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਵਿਖੇ ਚੌਦਾਂ ਮਾਰਚ ਤੋਂ ਲੈ ਕੇ ਤੇਈ ਮਾਰਚ ਤੱਕ ਸਰਸ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਮੇਲੇ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਹਨ। ਸ਼ਹਿਰ ਵਾਸੀ ਵੱਧ ਤੋਂ ਵੱਧ ਇਸ ਮੇਲੇ ਵਿੱਚ ਭਾਗ ਲੈ ਕੇ ਮੇਲੇ ਦੀਆਂ ਰੌਣਕਾਂ ਦਾ ਆਨੰਦ ਮਾਣਨ। Amritsar Fastway khabarnama ਲਈ ਰਕੇਸ਼ ਕੁਮਾਰ।